ਦਰਸ਼ਕੋ, ਤੁਸੀਂ ਵੇਖ ਰਹੇ ਹੋ ਲੋਕ ਚਰਚਾ ਟੀਵੀ, ਮੈਂ ਹਾਂ ਧਰਮਜੀਤ ਸਿੰਘ ਸੁਰ ਸਿੰਘ। ਪੰਜਾਬ ਸਰਕਾਰ ਵੱਲੋਂ ਰੋਜ਼ਾਨਾ ਦਾਅਵੇ ਕੀਤੇ ਜਾਂਦੇ ਹਨ ਕਿ ਉਹਨਾਂ ਨੂੰ ਲੋਕਾਂ ਨੂੰ ਜਿਹੜਾ ਉਹ ਮਿਆਰੀ ਸਹੂਲਤਾਂ ਸਰਕਾਰ ਵੱਲੋਂ ਜਿਹੜੀਆਂ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ, ਪਰੰਤੂ ਅਸਲ ਹਕੀਕਤ ਤੋਂ ਅ, ਇਹ ਦਾਅਵੇ ਉਲਟ ਨਜ਼ਰ ਆਉਂਦੇ ਹਨ। ਅਸੀਂ ਇਸ ਵੇਲੇ ਮੌਜੂਦ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ ਸਥਿਤ ਸੀ ਐਚ ਸੀ ਸਮੂਹਿਕ ਸਿਹਤ ਕੇਂਦਰ, ਜਿੱਥੇ ਕਿ ਡਾਕਟਰਾਂ ਦੀ ਜਿਹੜੀ ਆ ਉਹ ਭਾਰੀ ਘਾਟ ਜਿਹੜੀ ਆ ਲੋਕਾਂ ਨੂੰ ਉਹ ਰੜਕ ਰਹੀ ਹੈ ਅਤੇ ਲੋਕ ਸਹੂਲਤਾਂ ਤੋਂ ਵਾਂਝੇ ਹਨ। ਚ ਸਰਜਨ ਡਾਕਟਰ, ਬੱਚਿਆਂ ਦੇ ਮਾਹਿਰ ਡਾਕਟਰ, ਜਨਾਨਾ ਰੋਗਾਂ ਦੇ ਡਾਕਟਰ, ਈਐਨਟੀ ਡਾਕਟਰ ਅਤੇ ਐਮਰਜੈਂਸੀ ਵਾਸਤੇ ਮੈਡੀਕਲ ਅਫਸਰਾਂ ਦੇ ਡਾਕਟਰਾਂ ਦੀ ਘਾਟ ਜਿਹੜੀ ਆ ਉਹ ਬੁਰੀ ਤਰ੍ਹਾਂ ਰੜਕ ਰਹੀ ਹੈ। ਲੋਕਾਂ ਦਾ, ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਉਹ ਅ, ਸਿਹਤ ਹਸਪਤਾਲ ਅ, ਵਿਖੇ ਮਿਲ ਰਹੀਆਂ ਸਹੂਲਤਾਂ ਤੋਂ ਬਿਲਕੁਲ ਨਾਖੁਸ਼ ਹਨ। ਇਹ ਹੈ ਅ, ਇਸ ਸਰਕਾਰੀ ਹਸਪਤਾਲ ਦੀ ਐਮਰਜੈਂਸੀ ਵਾਰਡ, ਜਿੱਥੇ ਕਿ ਅਕਸਰ ਹੀ ਜਿੰਦਰਾ ਅ, ਲੱਗਾ ਜਿਹੜਾ ਉਹ ਨਜ਼ਰ ਆਉਂਦਾ ਹੈ, ਜਿਸ ਤੋਂ ਪ੍ਰਤੀਤ ਹੁੰਦਾ ਹੈ ਕਿ ਮਰੀਜ਼ਾਂ ਦਾ, ਅ, ਲੋਕਾਂ ਦਾ ਇਸ ਅ, ਹਸਪਤਾਲ ਤੋਂ ਜਿਹੜਾ ਆ ਉਹ ਵਿਸ਼ਵਾਸ ਉੱਠ ਚੁੱਕਾ ਹੈ। ਇਸ ਵੇਲੇ ਮੌਜੂਦ ਹਾਂ ਓਪੀਡੀ ਵਾਰਡ ਦੇ ਵਿੱਚ, ਜਿੱਥੇ ਕਿ ਅ, ਜ਼ਿਆਦਾਤਰ ਕੁਰਸੀਆਂ ਜਿਹੜੀਆਂ ਉਹ ਖਾਲੀ ਨਜ਼ਰ ਆ ਰਹੀਆਂ ਹਨ ਤੇ ਜੋ ਮਰੀਜ਼ ਅ, ਮੌਜੂਦ ਹਨ ਉਹ ਵੀ ਡਾਕਟਰ ਸਾਹਿਬ ਦੀ ਰਾਹ ਵੇਖ ਰਹੇ ਹਨ। ਇਸ ਹਸਪਤਾਲ ਅੰਦਰ ਅਵਾਰਾ ਕੁੱਤੇ ਬੈਠੇ ਨਜ਼ਰ ਆ ਰਹੇ ਹਨ, ਜੋ ਕਿ ਇਸ ਹਸਪਤਾਲ ਦੀ ਦੁਰਦਸ਼ਾ ਜਿਹੜੀ ਆ ਉਹ ਬਿਆਨ ਕਰ ਰਹੇ ਹਨ। ਬਲਾਕ ਪੱਧਰੀ ਇਸ ਹਸਪਤਾਲ ਦੀ ਚਾਰ ਦੀਵਾਰੀ ਅੰਦਰ ਵੱਡੀ ਮਾਤਰਾ ਵਿੱਚ ਘਾਹ ਫੂਸ ਉੱਗਿਆ ਹੋਇਆ ਹੈ, ਜਿਹੜਾ ਕਿ ਇਸ ਹਸਪਤਾਲ ਦੀ ਦਿੱਖ ਨੂੰ ਵਿਗਾੜਨ ਦਾ ਕੰਮ ਕਰ ਰਿਹਾ ਹੈ। ਸੰਬੰਧਿਤ ਸਿਹਤ ਅਧਿਕਾਰੀਆਂ ਨੂੰ ਹਸਪਤਾਲ ਦੀ ਸਾਫ਼ ਸਫਾਈ ਅ, ਸੰਬੰਧੀ ਸੁਚੇਤ ਹੋਣ ਦੀ ਵੀ ਲੋੜ ਹੈ। ਸੀਨੀਅਰ ਮੈਡੀਕਲ ਅਫਸਰ ਡਾਕਟਰ ਰਮਨਦੀਪ ਸਿੰਘ ਜੀ ਅ, ਪੱਡਾ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਅ, ਡਾਕਟਰ ਸਾਹਿਬ, ਅ, ਲੋਕਾਂ ਦੀ, ਇਲਾਕਾ ਵਾਸੀਆਂ ਦੀ ਇਹ ਸ਼ਿਕਾਇਤ ਆ ਕਿ ਜਿਹੜਾ ਸਿਹਤ ਸਹੂਲਤਾਂ ਜਿਹੜੀਆਂ ਸਾਨੂੰ ਜਿਹੜੀਆਂ ਉਹ ਨਹੀਂ ਮਿਲ ਰਹੀਆਂ ਜੋ ਮਿਲਣੀਆਂ ਚਾਹੀਦੀਆਂ ਨੇ, ਡਾਕਟਰਾਂ ਦੀ ਭਾਰੀ ਘਾਟ ਆ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਅ, ਦੇਖੋ ਜੀ, ਇਸ ਤਰ੍ਹਾਂ ਹੈ ਕਿ ਇਹ community health centre C H C Sur Singh, block Bhikhiwind, ਤਕਰੀਬਨ ਕੋਈ ਸੱਤਰ ਕੁ ਪਿੰਡ ਇਸ ਦੇ ਵਿੱਚ ਆਉਂਦੇ ਹਨ ਤੇ ਕੋਈ ਡੇਢ ਕੁ ਲੱਖ ਦੀ ਆਬਾਦੀ ਹੈ।
ਤੇ ਸਾਡੇ ਕੋਲ being a community health centre ਅਸੀਂ ਪੂਰੀਆਂ ਜੋ ਸਹੂਲਤਾਂ ਪ੍ਰਾਇਮਰੀ ਪ੍ਰੀਵੈਂਸ਼ਨ ਦੀਆਂ ਉਹ ਲੋਕਾਂ ਨੂੰ ਪ੍ਰੋਵਾਈਡ ਕਰਦੇ ਹਾਂ, ਜਿਹਦੇ 'ਚ ਟੀਕਾਕਰਨ ਆ ਜਾਂਦਾ ਵਾ, ਪ੍ਰੈਗਨੈਂਟ ਲੇਡੀਜ਼ ਦੀ ਮੈਟਰਨਲ ਹੈਲਥ ਆ ਜਾਂਦੀ ਹੈ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਓ ਪੀ ਡੀ ਸੇਵਾਵਾਂ ਵੀ ਦੇ ਰਹੇ ਹਾਂ। ਇੱਕ ਸਾਡੇ ਕੋਲ ਮੈਡੀਕਲ ਸਪੈਸ਼ਲਿਸਟ ਡਾਕਟਰ ਹੈ ਅਤੇ ਕੋਈ ਤਕਰੀਬਨ ਇੱਥੇ ਚਾਲੀ ਪੰਜਾਹ ਡਿਲੀਵਰੀਜ਼ ਵੀ ਹੁੰਦੀਆਂ ਹਨ, ਜੋ ਨੋਰਮਲ ਡਿਲੀਵਰੀਜ਼ ਆ, ਸਟਾਫ ਨਰਸ ਟ੍ਰੇਨਡ ਆ, ਉਹ ਕਰ ਸਕਦੇ ਆ। ਅਤੇ ਸਾਡੇ ਵੱਲੋਂ ਜੋ ਵੀ ਫੈਸਿਲਿਟੀਜ਼ ਆ, ਅਸੀਂ ਮੈਕਸੀਮਮ ਲੈਬੋਰਟਰੀ ਦੀਆਂ ਸੇਵਾਵਾਂ ਦੇ ਰਹੇ ਹਾਂ। ਟੈਸਟ ਇੱਥੇ ਹਰ ਤਰ੍ਹਾਂ ਦੇ ਅਵੇਲੇਬਲ ਨੇ, ਈ ਸੀ ਜੀ ਅਸੀਂ ਅਵੇਲੇਬਲ ਆ, ਐਕਸਰੇ ਅਵੇਲੇਬਲ ਆ। ਜੋ ਅਸੀਂ ਸਹੂਲਤਾਂ ਕਮਿਊਨਿਟੀ ਹੈਲਥ ਸੈਂਟਰ ਦੇ ਲੈਵਲ 'ਤੇ ਹੋਣੀਆਂ ਚਾਹੀਦੀਆਂ ਹਨ, ਉਹ ਅਸੀਂ ਆਪਣੇ ਜੋ ਸਟਾਫ ਸਾਡੇ ਕੋਲ ਅਵੇਲੇਬਲ ਹੈ ਉਹਦੇ ਹਿਸਾਬ ਨਾਲ ਅਸੀਂ ਮੈਕਸੀਮਮ ਦੇਣ ਦੀ ਦੇ ਰਹੇ ਹਾਂ। ਉਸ ਤੋਂ ਇਲਾਵਾ ਜੇ ਸਾਨੂੰ ਕੁਝ ਸਪੈਸ਼ਲਿਸਟ ਡਾਕਟਰਾਂ ਦੀ ਜ਼ਰੂਰ ਘਾਟ ਹੈ, ਜਿਸ ਤਰ੍ਹਾਂ ਗਾਇਨੇਕੋਲੋਜਿਸਟ, ਸਰਜੀਕਲ ਸਪੈਸ਼ਲਿਸਟ, ਬੱਚਿਆਂ ਦੇ ਸਪੈਸ਼ਲਿਸਟ, ਅੱਖਾਂ ਦੇ ਸਪੈਸ਼ਲਿਸਟ ਜਾਂ ਈ ਐਨ ਟੀ ਸਪੈਸ਼ਲਿਸਟ, ਇਹ ਪੋਸਟਾਂ ਖਾਲੀ ਹਨ। ਜਨਰਲ ਡਿਊਟੀ ਡਾਕਟਰਸ ਦੀਆਂ ਵੀ ਪੰਜ ਛੇ ਪੋਸਟਾਂ ਖਾਲੀ ਹਨ। ਜੇ ਇਹ
ਇਹ ਅ, ਡਾਕਟਰ ਸਾਹਿਬ, ਇਹ ਇਹ ਸਰਕਾਰ ਤੇ ਬਹੁਤ ਦਾਅਵੇ ਕਰ ਰਹੀ ਆ ਕਿ ਜਿਹੜਾ ਅਸੀਂ ਜਿਹੜੀਆਂ ਸਿਹਤ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਆ ਉਹਨਾਂ ਮੁਹੱਈਆ ਕਰਾ ਰਹੇ ਆ, ਤੇ ਇਹ ਵੱਡੀ ਘਾਟ ਜਿਹੜੀ ਆ ਇਸ ਹਸਪਤਾਲ ਦੇ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸੱਤਰ ਪਿੰਡ ਜਿਹੜੇ ਆ ਇਸ ਅ, ਅਧੀਨ ਆਉਂਦੇ ਹਨ, ਇਸ ਸਿਹਤ ਕੇਂਦਰ ਅਧੀਨ। ਇਸ ਨਾਲ ਲੋਕਾਂ ਨੂੰ ਬੜੀ ਸਮੱਸਿਆ, ਕਿਉਂਕਿ ਕਈ ਜਿਹੜੇ ਅਮੀਰ ਲੋਕ ਨੇ ਉਹ ਤਾਂ ਇਲਾਜ ਕਰਵਾ ਸਕਦੇ ਆ, ਅ, ਤੇ ਜਿਹੜਾ ਲੋੜਵੰਦ ਲੋਕ ਨੇ ਅ, ਉਹ ਤੇ ਇਲਾਜ ਨਹੀਂ ਕਰਵਾ ਸਕਦੇ, ਉਹ ਇਲਾਜ ਕਰਾਉਣ ਤੋਂ ਅਸਮਰਥ ਨੇ। ਤੁਸੀਂ ਅ, ਇਸ ਬਾਰੇ ਕੀ ਕਹਿਣਾ ਚਾਹੋਗੇ? ਸਰਕਾਰ ਪਾਸੋਂ ਅ, ਸਰਕਾਰ ਨੂੰ ਤੁਸੀਂ ਲਿਖ ਕੇ ਭੇਜਿਆ ਹੈ ਕਿ ਸਾਨੂੰ ਅ, ਡਾਕਟਰਾਂ ਦੀ ਲੋੜ ਹੈ?
ਹਾਂਜੀ, ਮੈਂ ਟਾਈਮ ਸਮੇਂ ਸਮੇਂ ਸਿਰ ਮੈਂ ਇਹ ਲਿਖ ਕੇ ਭੇਜਦਾ ਰਹਿੰਦਾ ਵਾਂ ਕਿ ਇਹ ਡਾਕਟਰਸ ਦੀ ਕਮੀ ਇੱਥੇ ਪੂਰੀ ਕੀਤੀ ਜਾਵੇ। ਅਤੇ ਬਾਕੀ ਦੇਖੋ, ਅਸੀਂ ਗਰੀਬ ਜਨਤਾ ਦੇ ਲਈ ਨਾਲ ਉਹਨਾਂ ਦੇ ਖਲੋਤੇ ਹਾਂ। ਬਾਕੀ ਜੋ ਸਾਡੇ ਕੋਲ ਡਾਕਟਰ, ਜੋ ਅਸੀਂ ਸੇਵਾਵਾਂ ਸਾਡੇ ਕੋਲ ਬਣ ਪਾ ਰਹੀਆਂ, ਅਸੀਂ ਪੂਰੀਆਂ ਇਹਨਾਂ ਨੂੰ ਪ੍ਰੋਵਾਈਡ ਕਰਾ ਰਹੇ ਹਾਂ, ਪਰ ਇਸ ਤੋਂ ਇਲਾਵਾ ਅਸੀਂ ਲਿਖ ਕੇ ਵੀ ਭੇਜਦੇ ਰਹਿੰਦੇ ਹਾਂ ਕਿ ਡਾਕਟਰਸ ਦੀ ਸ਼ੋਰਟੇਜ ਨੂੰ ਪੂਰਾ ਕੀਤਾ ਜਾਏ।
ਧੰਨਵਾਦ ਡਾਕਟਰ ਸਾਹਿਬ।
Thank you.
ਸੋ ਇਹ ਇਹ ਸਨ ਸੀਨੀਅਰ ਮੈਡੀਕਲ ਅਫਸਰ ਡਾਕਟਰ ਰਮਨਦੀਪ ਸਿੰਘ ਜੀ ਪੱਡਾ, ਜਿਨ੍ਹਾਂ ਨੇ ਅ, ਦੱਸਿਆ ਹੈ ਕਿ ਉਹ ਸਰਕਾਰ ਦੇ ਕੋਲ ਜਿਹੜੀ ਅ, ਡਾਕਟਰਾਂ ਦੀ ਘਾਟ ਆ ਉਸ ਬਾਰੇ ਜਿਹੜਾ ਰਿਪੋਰਟ ਬਣਾ ਕੇ ਭੇਜਣਗੇ। ਸੋ ਉਮੀਦ ਕਰਦੇ ਹਾਂ ਕਿ ਜਲਦ ਹੀ ਇਹ ਸ- ਸਰਕਾਰੀ ਹਸਪਤਾਲ ਜਿਹੜਾ ਸਹੂਲਤਾਂ ਨਾਲ ਲੈਸ ਹੋਵੇਗਾ ਅਤੇ ਲੋੜਵੰਦ ਲੋਕ ਇਸ ਦਾ ਲਾਭ ਉਠਾਉਣਗੇ। ਵੇਖਦੇ ਰਹੋ ਲੋਕ ਚਰਚਾ ਟੀਵੀ।